ਕਿ ਤੇਰੇ ਇਸ਼ਕ ਦੀ ਆਦਤ ਜ਼ਿੰਦਗੀ ਖਾ ਗਈ, ਨੀ ਤੈਨੂੰ ਛੱਡ ਕੇ ਦੂਜੀ ਮੌਤ ਚੁਣੀ ਸੀ, ਹੁਣ ਹੌਲੀ ਹੌਲੀ ਨੇੜੇ ਆ ਗਈ।
ਹਾਂ। ਹਾਏ ਹਾਏ।
ਅੱਛਾ।
ਮੈਂ ਅੱਕਿਆ ਇੱਕ ਦਿਨ ਘਰ ਨਹੀਂ ਮੁੜਨਾ, ਤੇਰੇ ਦਿੱਤੇ ਜ਼ਖਮਾਂ ਨਾਲ ਭਰਿਆ ਲੱਭੂ।
ਹੂੰ।
ਹੂੰ।
ਨਾਲੇ ਛੇਤੀ ਪਾਗਲ ਮਿਲਦੇ ਨੀ, ਜੇ ਮਿਲਿਆ ਤਾਂ ਵੀ ਮਰਿਆ ਲੱਭੂ।
ਹੂੰ।
ਹਾਏ।
ਨੀ ਵੈਸੇ ਤਾਂ ਰੰਗ ਤੈਨੂੰ ਗੂੜੇ ਪਸੰਦ ਆ, ਮੈਨੂੰ ਦੇਖਣ ਆਈ ਤਾਂ ਫਿੱਕਾ ਪਾ ਲਈ।
ਅੱਛਾ।
ਅੱਛਾ।
ਮੇਰੀ ਮਾਂ ਦੀਆਂ ਚੀਕਾਂ ਮਹਿਸੂਸ ਕਰੀ, ਦਹੀਂ ਦਲਾਸੇ ਘੁੱਟ ਗਲ ਨਾ ਲਾ ਲਈ।
ਹਾਂ। ਅੱਛਾ।
ਮੈਨੂੰ ਚੱਕ ਲੈ ਜਾਣਾ ਚਾਰ ਮੋਢਿਆਂ, ਤੂੰ ਸਿਵਿਆਂ 'ਚ ਖੜ ਕੇ ਇਕੱਠ ਦੇਖ ਲਈ।
ਹਾਂ। ਹਾਂ।
ਨਾਲੇ ਸਾਂਭ ਲਈ ਭੋਲੀ ਮਾਂ ਮੇਰੀ ਨੂੰ, ਨਾਲੇ ਮੇਰੇ ਮੱਚਦੇ ਹੱਡ ਸੇਕ ਲਈ।
ਹੂੰ। ਹਾਏ ਓਏ।
ਤੂੰ ਪਾ ਕੇ ਚੂੜਾ ਜਿਸ ਵਿਹੜੇ ਦੀ ਰੌਣਕ ਬਾਨਾ ਸੀ, ਨੀ ਸੁੰਨੇ ਹੱਥੀ ਉਸ ਵਿਹੜੇ ਵਿੱਚ ਫੇਰਾ ਪਾ ਜੀ।
ਹਾਂ। ਆਇਆ।
ਨਾਲੇ ਮਾਂ ਮੇਰੀ ਨੇ ਰੋਟੀ ਨਹੀਂ ਖਾਣੀ, ਤੂੰ ਧੱਕੇ ਨਾਲ ਘੁੱਟ ਪਾਣੀ ਪਿਆ ਜੀ।
ਹਾਂ। ਅੱਛਾ।
ਭੁੱਲ ਕੇ ਕਰਜ਼ ਸਦਮਾ ਦੇ ਗਿਆ, ਇੱਕ ਜੇਤੂ ਮਾਂ ਦਾ ਪੁੱਤ ਕਿਉਂ ਹਾਰਨਾ ਸੀ?
ਹੂੰ। ਹਾਂ।
ਤੂੰ ਨਾ ਜਾਂਦੀ ਜੇ ਜ਼ਿੰਦਗੀ ਚੋਂ, ਮੈਂ ਐਸੀ ਮੌਤ ਕਿਉਂ ਮਰਨਾ ਸੀ?
ਹਾਂ। ਹਾਏ ਹਾਏ।
ਮੇ।